ਠੰਡ ਨੂੰ ਆਪਾਂ ਚੜ੍ਹਨਾ, ਆਪਾਂ ਠੰਡ ਨੂੰ ਚੜ੍ਹ ਜਾ ਕਰਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਗਾਇਜ਼, ਅੱਜ ਮੰਮਾ ਆਪਣੇ ਵਾਸਤੇ ਬਣਾ ਰਹੇ ਆਲੂ ਦੇ ਪਰੌਂਠੇ ਸਪੈਸ਼ਲ ਸਾਹਿਬ ਵਾਸਤੇ। ਸਾਹਿਬ ਅਜੇ ਤੱਕ ਸੁੱਤਾ ਪਿਆ, ਦੇਖੋ ਉੱਠਿਆ ਨਹੀਂ। ਹੁਣ ਉਠਾਈ ਜਾਂਦੇ।
ਮੈਂ ਸਕੂਲ ਜਾ ਕੇ ਮੁੜਿਆ।
ਮੈਂ ਸਕੂਲ ਜਾ ਕੇ ਵੀ ਮੁੜ ਆਇਆ,
ਟਾਈਮ ਦੇਖਣਾ ਹੋਵੇ ਫਿਰ ਸੋ ਜੀ।
ਪੜ੍ਹ ਵੀ ਆਇਆ। ਅੱਜ ਮੈਮ ਨੇ ਗੇਮਸ ਪੀਰੀਅਡ 'ਚ ਲੈ ਕੇ ਗਏ ਸੀਗੇ ਸਾਹਿਬ, ਤੇਰੇ ਵਾਲੇ ਮੈਮ ਸਕੂਲ ਹੀ ਨਹੀਂ ਗਿਆ ਹਨਾ ਮੰਮਾ? ਉਹ ਦੇਖੋ ਪਾਪਾ।
ਜਾ 8:30 ਹੋ ਗਏ ਅੱਜ ਤਾਂ, ਲੇਟ ਉੱਠਿਆ ਅੱਜ।
ਉੱਠ ਜਾ, ਉੱਠ ਜਾ। ਕੱਲ ਤੂੰ 8 ਵਜੇ ਉੱਠ ਗਿਆ ਸੀਗਾ।
ਗੁੱਡ ਮਾਰਨਿੰਗ ਹੈ।
ਅੱਜ ਕੱਚਕਾ ਘੂੰਘਟ ਕਰ ਜਾਲੀ ਚ। ਗਾਇਸ, ਐਵੇਂ ਉੱਠਦਾ। ਗਾਇਸ, ਐਵੇਂ ਉੱਠਦਾ।
ਕੱਲ ਸੋ ਜਾ।
ਹੈਲੋ, ਮੈਂ ਬੁਲਾਇਆ ਸੀ, ਸੁਣਿਆ ਨਹੀਂ? ਸੁਣਦੀ ਨਹੀਂ ਮੇਰੀ ਗੱਲ? ਕਿਉਂ ਨਹੀਂ ਸੁਣਦੀ? ਕਿਉਂ ਨਹੀਂ ਸੁਣਦੀ?
ਠੰਡ ਬਹੁਤ
ਹੈਗੀ ਠੰਡ, ਧੁੱਪ ਨਿਕਲੀ ਆਈ, ਸੂਰਜ ਦੇਵਤਾ ਜੀ ਆ ਗਿਆ।
ਹੁਣ ਆਈ ਹੈ।
ਤੇਰਾ ਜਵਾਕਾਂ ਦਾ ਛੁੱਟੀ ਦਾ ਟਾਈਮ ਹੋ ਗਿਆ, ਸੁਬਾਹ ਦੀ ਨਿਕਲੀ ਨਹੀਂ ਗੀ। ਸੁਬਾਹ ਦੇ ਅਸੀਂ ਰਜਾਈਆਂ 'ਚ ਵੜੇ ਹੋਏ ਸੀ, ਅੱਜ ਧੁੰਦ ਬਹੁਤ ਸੀ ਤੇ ਹੁਣ ਚੱਲ ਰਹੀ ਆ ਹਵਾ ਤੇ ਧੁੱਪ ਵੀ ਨਿਕਲ ਆਈ ਆ।
ਧੁੰਦ ਬਹੁਤ।
ਜੈ ਸੂਰਜ ਦੇਵਤਾ। ਡਿੰਗ ਚਿਕ ਡਿੰਗ। ਸਾਰਾ ਰੰਗ ਫੇਟ ਹੋ ਗਿਆ ਨਾ ਪਤੰਗੀਆਂ ਦਾ, ਚਿੱਟੀਆਂ ਚਿੱਟੀਆਂ ਜਿਹੀ ਲੱਗਣ ਲੱਗ ਗਈਆਂ ਹੁਣ। ਤੇ ਗਰਮੀਆਂ 'ਚ ਤਾਂ ਦੂਜੇ ਦਿਨ ਹੀ ਹੋ ਜਾਣਾ ਸੀ, ਅਜੇ ਤਾਂ ਠੰਡ ਸੀਗੀ, ਠੰਡ ਨਾਲ ਇੰਨੀ ਥੋੜਾ ਜਿਹਾ ਟਾਈਮ ਪੈ ਗਿਆ। ਜਨਾਬ ਜੀ ਰੈਡੀ ਹੋਏ ਆ ਜਵਾਕਾਂ ਨੂੰ ਲੈ ਕੇ ਆਉਣਾ ਤੇ ਛੱਡ ਕੇ ਆਉਣਾ। ਜਵਾਕ ਹੋਏਗੇ ਠਰ ਠਰ ਕਰਦੇ ਹੋਣੇ। ਕੱਲ ਗੁੰਨੂ ਕਹਿੰਦੀ ਠੰਡ ਸੀਗੀ ਸਕੂਲੇ, ਠੰਡ ਲੱਗੀ ਸੀ ਮੰਮਾ। ਜੈ ਜੈ ਸ਼੍ਰੀ ਰਾਮ। ਝੂਲ ਰਿਹਾ ਆਪਣਾ ਝੰਡਾ, ਜੈ ਸ਼੍ਰੀ ਰਾਮ। ਲੋ ਫਰੈਂਡਸ, ਆਪਾਂ ਹੁਣ ਛੱਡਤਾ ਰਜਾਈ ਦਾ ਖਹਿੜਾ, ਸੁਬਾਹ ਦੇ ਬੈਠੇ ਆ ਰਜਾਈ 'ਚ। ਰਜਾਈ 'ਚ ਬੈਠੇ ਬੈਠੇ ਵੀ ਅੱਕ ਗਏ। ਬਾਹਲਾ ਟਾਈਮ ਬੈਠਿਆ ਨਹੀਂ ਜਾਂਦਾ, ਕੀ ਕਰੇ ਬੰਦਾ, ਬਾਹਰ ਵੀ ਕੋਈ ਕੰਮ ਹੀ ਨਹੀਂ ਹੁੰਦਾਗਾ, ਬੰਦਾ ਕਿੱਧਰ ਨੂੰ ਜਾਵੇ ਕਿੱਧਰ ਨੂੰ ਨਾ ਜਾਵੇ, ਸਮਝ ਤੋਂ ਬਾਹਰ ਹੋਈ ਪਈ ਹੈ। ਠੰਡ ਦਾ ਹੋਇਆ ਪਿਆ ਬੁਰਾ ਹਾਲ, ਸਮਝ ਨਹੀਂ ਆਉਂਦੀ ਵੀ ਕੀਤਾ ਕੀ ਜਾਵੇ। ਨਾ ਤਾਂ ਬੰਦੇ ਨੂੰ ਕੱਪੜੇ ਜੀ ਪਾਉਣ ਨੂੰ ਜੀ ਕਰਦਾ ਨਾ, ਬਸ ਆਹ ਹੁੰਦਾਗਾ ਕਿ ਬਸ ਟਰੈਕ ਸੂਟ ਜਿਹਾ ਪਾ ਕੇ ਫਿਰਦਾ ਰਵੇ ਵਧੀਆ।
ਸੈੱਟ ਰਹਿੰਦਾ। ਸਮਝ ਗਏ ਨਾ ਤੁਸੀਂ ਵੀ ਮੈਂ ਕੀ ਕਹਿਣਾ ਚਾਹੁੰਦੀ ਆ? ਟਾਈਟ ਟਾਈਟ ਕੱਪੜੇ ਮੇਰੇ ਤੋਂ ਤਾਂ ਪਾਏ ਨਹੀਂ ਜਾਂਦੇ ਕਿ ਮੈਂ ਸੂਟ ਪਾਵਾਂ ਸੁਬਾਹ, ਫਿਰ ਸ਼ਾਮ ਨੂੰ ਬਦਲਾਂ। ਆਪਾਂ ਤਾਂ ਟਰੈਕ ਸੂਟ 'ਚ ਹੀ ਰਹਿੰਦੇ ਆ, ਟਰੈਕ ਸੂਟ ਹੀ ਵਧੀਆ ਲੱਗਦੇ ਆ ਆਪਾਂ ਨੂੰ ਠੰਡ 'ਚ, ਤੇ ਕੰਫਰਟੇਬਲ ਵੀ ਆ ਤੇ ਠੰਡ ਵੀ ਰੋਕਦੇ ਆ। ਸੂਟ ਕਿਹੜੀ ਠੰਡ ਰੋਕਦੇ ਆ, ਜਿੰਨਾ ਮਰਜ਼ੀ ਮੋਟਾ ਹੋਵੇ, ਬਟ ਠੰਡ ਠੁੰਡ ਨਹੀਂ ਰੁਕਦੀ ਗੀ। ਤੇ ਮੈਂ ਇਕੱਲੀ ਗੱਲਾਂ ਮਾਰੀ ਨਹੀਂ ਤੁਹਾਡੇ ਨਾਲ। ਜਵਾਕ ਗਏ ਹੋਏ ਅਕੈਡਮੀ, ਉਹਨਾਂ ਦੇ ਹੋ ਗਿਆ ਆਉਣ ਦਾ ਟਾਈਮ, 6:25 ਹੋ ਗਏ ਆ ਤੇ ਆਪਾਂ ਬਣਦੇ ਆ ਕਿਚਨ 'ਚ, ਕਰਦੇ ਆ ਡਿਨਰ ਦੀ ਤਿਆਰੀ। ਅੱਜ ਆਪਾਂ ਬਣਾਵਾਂਗੇ ਮੋਠਾਂ ਦੀ ਦਾਲ, ਉਹ ਮੈਂ ਭਿਉਂ ਕੇ ਰੱਖੀ ਹੋਈ ਸੀਗੀ ਤੇ ਹੁਣ ਆਪਾਂ ਧਰਦੇ ਆ। ਪਾਣੀ ਆਪਣਾ ਗਰਮ ਹੋ ਰਿਹਾ ਤੇ ਇਧਰ ਆਪਾਂ ਦਾਲ ਭਿਉਂ ਕੇ ਰੱਖੀ ਹੋਈ ਸੀ। ਪਿਛਲੀ ਵਾਰ ਜਦੋਂ ਆਪਾਂ ਦਿਖਾਈ ਸੀ ਵਲੌਗ ਦੇ ਵਿੱਚ, ਉਦੋਂ ਦੀ ਬਣਾਈ ਹੋਈ ਹੈ, ਮੈਨੂੰ ਲੱਗਦਾ ਮਹੀਨੇ ਤੋਂ ਉੱਤੇ ਹੋ ਗਿਆ, ਹੁਣ ਵਾਰੀ ਆਈ ਹੈ ਇਹਦੀ। ਰੋਜ਼ ਸਬਜ਼ੀਆਂ ਖਾ ਖਾ ਕੇ ਅੱਕੇ ਪਏ ਸੀ, ਮੈਂ ਕਿਹਾ ਚੱਲ ਅੱਜ ਦਾਲ ਬਣਾਉਂਦੇ ਹਾਂ। ਜਵਾਕ ਆ ਕੇ ਰੌਲਾ ਪਾਉਣਗੇ, ਉਹ ਵੀ ਤੁਹਾਨੂੰ ਦਿਖਾਉਂਗੀ ਵੀ ਅਸੀਂ ਨਹੀਂ ਦਾਲ ਖਾਣੀ, ਅਸੀਂ ਨਹੀਂ ਦਾਲ ਖਾਣੀ। ਚਲੋ ਮੈਂ ਦਾਲ ਧਰ ਕੇ ਮਿਲਦਾ ਤੁਹਾਨੂੰ, ਠੀਕ ਹੈ।
31 ਮਿੰਟ। ਮੈਨੂੰ ਦੱਸਿਆ ਸੱਚੀ ਜਾਣਾ ਉਹਨਾਂ ਨੇ? ਸੱਚੀ ਜਾਣਾ?
ਉਹਦਾ ਮਾਮੂ ਚੱਲਿਆ,
ਨਹੀਂ, ਉਹ ਕਹੀ ਜਾਂਦੇ ਅਸੀਂ ਵੀ ਜਾਣਾ।
ਉਹ ਤਾਂ ਉੱਥੇ ਏਅਰਪੋਰਟ ਚੜਾਉਣ ਜਾਣਗੇ ਦਿੱਲੀ।
ਨਹੀਂ, ਉਹ ਕਹਿੰਦੇ ਸੀ ਜਹਾਜ਼ ਤੇ ਜਾਵਾਂਗੇ।
ਉਹਨਾਂ ਨੇ ਕਹਿਤਾ, ਤੂੰ ਮੰਨ ਲਿਆ ਹੈ, ਤੈਨੂੰ ਪਤਾ ਹੀ ਹੈ ਤੈਨੂੰ ਹਾਂ, ਤੈਨੂੰ ਛੇੜਦੇ ਆ ਸਾਰੇ।
ਨਹੀਂ, ਪਾਪਾ ਨੂੰ ਵੀ ਕਿਹਾ, ਪਾਪਾ ਕਹਿੰਦੇ ਹਾਂ। ਮੈਂ ਮਾਸੀ ਨੂੰ ਫੋਨ ਕਰਾਂ।
ਮੈਂ ਤਾਂ ਆ ਗਿਆ ਜਲਦੀ।
ਅਸੀਂ ਮੰਮੀ ਤੋਂ ਤਾਂ ਹੁਣੇ ਆਈ ਸੀ। ਗਾਇਸ, ਆ ਦੇਖੋ, ਹੈਲੋ।
ਹੈਲੋ, ਤੇ ਇਹਨੂੰ ਖੋਲ, ਲਪੇਟਿਆ ਨੀ ਮੂੰਹ ਪਾਪਾ ਵਾਂਗੂ।
ਮੈਂ ਤਾਂ ਤਾਰ
ਅੱਜ ਤਾਂ ਕੱਲ੍ਹ ਨਾਲੋਂ ਜ਼ਿਆਦਾ ਠੰਡ ਆ।
ਦਿਨ ਬ ਦਿਨ ਜ਼ਿਆਦਾ ਹੀ ਹੋ ਰਹੀ ਹੈ, ਮੇਰੀ ਸੀਟੀਆਂ ਨਹੀਂ ਰੁਕ ਰਹੀਆਂ।
ਮੈਂ ਹੁਣੇ ਤਾਂ ਆਇਆ ਸੀਗਾ।
ਮੈਸੇਜ ਆਇਆ, ਕੱਲ 3 ਵਜੇ ਤੱਕ ਪੂਰੀ ਠੰਡ ਪੈਣੀ ਹੈ, ਰਾਤ ਨੂੰ 3 ਟੈਂਪਰੇਚਰ ਹੋ ਜਾਣਾ 3 ਡਿਗਰੀ
ਕੀ ਬਣਾਇਆ?
ਕੀ ਬਣਦਾ ਹੁੰਦਾ ਇਹਦੇ ਚ? ਲੈ ਸੀਟੀ ਨਹੀਂ ਰੁਕਦੀ, ਰੁਕ ਜਾ, ਗੱਲ ਕਰ ਲੈਣ ਦੇ, ਦੱਸੋ।
ਰਾਤ ਨੂੰ 3 ਡਿਗਰੀ ਟੈਂਪਰੇਚਰ ਹੋ ਜਾਣਾ।
ਛੱਡੋ, ਮੈਂ ਕਰਦੀ, ਛੱਡੋ।
ਗਨੂ ਸਾਈਡ ਉੱਤੇ ਡਿੱਗ ਜੂ ਕੁੱਕਰ ਤੇਰੇ। ਚਲੋ ਗਰਮ ਲੱਗ ਜੂ ਭਾਫ।
ਮੰਮੀ, ਕੀ ਬਣਾਇਆ?
ਦਾਲ ਖਾਏਗਾ ਹੈ?
ਮੰਮੀ ਤਾਂ
ਕੁੱਟ ਖਾਏਗਾ?
ਆਹ ਲਾਈਟ ਕਾਹਤੋਂ ਚਲਾਈ ਹੈ?
ਵੈਸੇ ਚਲਾਈ ਸੀ, ਮੈਂ ਵਲੌਗ ਬਣਾ ਰਿਹਾ ਸੀ, ਮੈਂ ਕਿਹਾ ਹਨੇਰੇ 'ਚ ਦਿਖਣਾ ਨਹੀਂ ਮੈਂ ਫਿਰ।
ਬਾਹਲੀ ਠੰਡ ਆ ਬਾਬੇ।
ਠੰਡ
ਮੰਮਾ, ਮੇਰੇ ਨਾਲ ਸਾਰੇ ਵਾਲ ਖਿਲਰ ਗਏ, ਮੈਂ ਨਾ ਐਵੇਂ ਕਰ ਲਈ।
ਆ ਕੀ ਹੈ?
ਹੈਲੋ।
ਮਿਲ ਗਿਆ? ਲੈ
ਖੁੱਲਾ ਥੋੜਾ ਜਿਹਾ ਟਾਈਟ ਕਰਨਾ ਪਊਗਾ।
ਆ ਕਿਹਦਾ?
ਫਿਰ ਕੌਣ ਕਰੂਗਾ?
ਪਾਪਾ ਦਾ।
ਘਰੇ ਬਣਾਇਆ।
ਓਹੋ, ਇਹਦੇ ਨਾਲ ਥੋੜੀ ਠੰਡ ਨਹੀਂ ਸਿਰ ਦੀ।
ਘੱਟ ਠੰਡ ਹੋਵੇ ਉਦੋਂ ਹਨਾ,
ਹਾਂ,
ਕਿਹਦਾ ਹੈ?
ਸਹੀ ਹੈ।
ਜਗਤਾਰ ਵੀਰੇ ਨੂੰ ਦਿੱਤਾ ਹੈ।
ਮੇਰੀ ਮੰਮਾ ਨੇ ਬਣਾ ਕੇ।
ਜਗਤਾਰ ਵੀਰੇ ਦੀ ਮੰਮਾ ਨੇ ਬਣਾ ਕੇ ਦਿੱਤਾ ਪਾਪਾ ਨੂੰ, ਆਪਾਂ ਨੂੰ ਨਹੀਂ ਪਾਪਾ ਨੂੰ।
ਆਪਾਂ ਨੂੰ ਕਿਉਂ ਮੈਂ
ਲੜ ਪੋ ਲੜ ਪੋ ਇਹਦੇ ਪਿੱਛੇ।
ਉਹ ਥੱਲੇ
ਹਾਂ ਬਸ, ਤੈਨੂੰ ਤਾਂ 2 ਕੁ ਦਿਨ ਚ ਹੀ ਕਿਉਂ ਹੈਲਪ ਕਰਵਾਓ।
ਤੂੰ ਤਾਂ ਅੱਜ ਇੱਕ ਦਿਨ ਦਾ ਹੀ ਚਾਅ ਤੈਨੂੰ। ਇੱਥੇ ਟਾਈਟ ਕਰ ਲੱਗ ਥੋੜਾ ਜਿਹਾ।
ਹਾਂ, ਉਹ ਜਿਹੜਾ ਧੌਣ ਵਾਲਾ, ਉਹ ਹਟ ਗਈ ਧੌਣ ਤੇਰੀ ਹੁਣ? ਉਹ ਟੰਗਿਆ ਪਿਆ ਉੱਥੇ।
ਇਹਦੀ ਤਾਂ ਹਟ ਗਈ।
ਤੇਰੀ ਦੁਖਦੀ ਨਹੀਂ ਹੁੰਦੀ, ਇਹਨੂੰ ਬਹਾਨੇ ਬਹਾਨੇ ਉਹ ਫਿਰ ਨਾ ਫਿਰ ਡਰਾਮੇਬਾਜ਼, ਡਰਾਮੇਬਾਜ਼ ਆ ਗਈ, ਡਰਾਮੇਬਾਜ਼। ਜਵਾਕ ਆ ਗਏ ਸੀ, ਵਿੱਚ ਹੀ ਰਹਿ ਗਿਆ ਕੰਮ। ਆਪਾਂ ਕਰਦੇ ਹਾਂ ਗ੍ਰਾਈਂਡ। ਪਿਆਜ਼, ਲਸਣ, ਟਮਾਟਰ, ਅਦਰਕ, ਸਾਰਾ ਕੁਛ, ਹਰੀਆਂ ਮਿਰਚਾਂ, ਸੀਟੀਆਂ ਤੇ ਸੀਟੀਆਂ ਵੱਜੀ ਜਾਂਦੀਆਂ, ਦਾਲ ਹੋ ਜਾਂਦੀ ਰੈਡੀ। ਗ੍ਰਾਈਂਡ ਕਰਕੇ ਲਾਉਂਦੇ ਹਾਂ ਤੜਕਾ ਤੇ ਫਿਰ ਬਣਾਉਂਦੇ ਹਾਂ ਫੁਲਕੇ। ਬਸ ਫਿਰ ਵਿਹਲੇ, ਇੰਨਾ ਕੀ ਕੰਮ ਆ, ਖਾ ਲਓ, ਪੀ ਲਓ, ਬਣਾ ਲਓ, ਸੋ ਜਾਓ ਬਸ। ਲੋ ਜੀ, ਕਹਿਰ ਦੀ ਠੰਡ 'ਚ ਹੀਟਰ ਹੋ ਗਿਆ ਆਪਣਾ ਖਰਾਬ, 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 ਖਰਾਬ। ਠੰਡ 'ਚ ਚੱਲਿਆ ਪਿਓ ਪੁੱਤ। ਸੈਬੂ ਕਹਿੰਦਾ ਪਲੀਜ਼ ਮੈਨੂੰ ਵੀ ਲੈ ਜਾਓ, ਪਲੀਜ਼ ਮੈਨੂੰ ਵੀ ਲੈ ਜਾਓ। ਹੀਟਰ ਤਾਂ ਚੱਲਦਾ ਸੀ, ਪਤਾ ਨਹੀਂ ਬਟਨ ਮੱਚ ਗਿਆ ਉਹਦਾ, ਧੂੰਆਂ ਜਿਹਾ ਨਿਕਲਣ ਲੱਗ ਗਿਆ, ਫਿਰ ਉਹ ਬੰਦ ਵੀ ਨਹੀਂ ਹੁੰਦੀ ਰੋਡ। ਮੈਂ ਕਿਹਾ ਚੇਂਜ ਕਰਾ ਹੀ ਲਿਆਓ, ਸੁਬਾਹ ਨੂੰ ਫੇਰ ਨਹੀਂ ਜਾਇਆ ਜਾਣਾ। ਉਹ ਕਹਿੰਦਾ ਮੈਂ ਵੀ ਜਾਣਾ। ਤੂੰ ਕੀ ਕਰਨਾ? ਗਿਆ ਮਿੰਟ ਲਾਉਂਦਾ ਬਹਿਣ ਲੱਗਿਆ ਤਾਂ ਫਿਰ ਆ ਕੇ ਕਹੂਗਾ ਮੈਂ ਖੇਡਣਾ। ਉੱਤੋਂ ਠੰਡ, ਉੱਤੋਂ ਹੀਟਰ ਦੇ ਗਿਆ ਧੋਖਾ। ਕਹਿਰ ਦੀ ਠੰਡ 'ਚ ਮਿਲ ਗਿਆ ਧੋਖਾ, ਕਹਿਰ ਦੀ ਠੰਡ 'ਚ ਮਿਲਿਆ ਧੋਖਾ, ਬਹੁਤ ਵੱਡਾ ਧੋਖਾ। ਹੀਟਰ ਹੋ ਗਿਆ ਬੰਦ। ਹੁਣ ਨਿਕਲੀ ਆ, ਮੈਨੂੰ ਲੱਗਦਾ ਮੈਂ ਸੁਬਾਹ ਦੀ ਬਾਹਰ, ਅੱਜ ਬਾਹਰ ਹੀ ਨਿਕਲੀ। ਦੇਖੋ, ਵੈਸੇ ਇੱਕ ਗੱਲ ਤਾਂ ਹੈ, ਜੇ ਕੰਮ ਕਰਦੇ ਫਿਰਦੇ ਰਹੋ ਨਾ ਫੇਰ ਨਹੀਂ ਠੰਡ ਲੱਗਦੀ। ਜਦੋਂ ਆਪਾਂ ਬੈਠੇ ਰਹਿੰਦੇ ਹਾਂ, ਫਿਰ ਠੰਡ ਹੀ ਚੜੀ ਜਾਂਦੀ ਹੈ। ਠੰਡ ਨੂੰ ਆਪਾਂ ਚੜ੍ਹਨਾ, ਆਪਾਂ ਠੰਡ ਨੂੰ ਚੜ੍ਹ ਜਾ ਕਰਨਾ, ਕੰਮ ਕਰੀ ਜਾਇਆ ਕਰਨੇ ਆਪਾਂ। ਬਾਏ, ਆ ਲਓ phone, bye bye, tata, good night. ਹੋਰ ਕੀ ਆ, ਜੇ ਕੰਮ ਕਰਦੇ ਫਿਰਦੇ ਆ, ਫਿਰ ਵਧੀਆ ਰਹਿੰਦਾ ਬੰਦਾ, ਫਰੈਸ਼ ਫਰੈਸ਼ ਜਿਹਾ, ਮੈਨੂੰ ਤਾਂ ਇਦਾਂ ਲੱਗਦਾ। ਹੋ ਗਏ, ਹੋ ਗਏ, ਹੋ ਗਏ। ਟਾਟਾ ਸਫਾਰੀ ਲੈ ਕੇ, ਟਾਟਾ ਸਫਾਰੀ। ठंड के बीच जाने को जी नहीं करता, एक्टिवा पे बंदा ठर जाता है। तो जनाब जी कहते, ਪਹਿਲਾਂ ਤਾਂ ਇਕੱਲੇ ਤਾਂ ਐਕਟਿਵਾ ਤੇ ਹੀ ਚੱਲੇ ਸੀਗੇ, ਫਿਰ ਸੈਬੂ ਰੈਡੀ ਹੋ ਗਿਆ ਤਾਂ ਫਿਰ ਗੱਡੀ ਤੇ ਚਲੇ ਗਏ। ਉਹ ਦੇਖੋ, ਉਹਨਾਂ ਨੇ ਅੱਜ ਵੀ ਦੀਏ ਲਾਏ ਆ, ਕਿਉਂਕਿ ਅੱਜ ਹੈਗਾ ਮੰਗਲਵਾਰ, ਹਨੂਮਾਨ ਜੀ ਦਾ ਦਿਨ ਆ। ਜਿਹੜੇ ਹਨੂਮਾਨ ਜੀ ਦੇ ਭਗਤ ਆ, ਰਾਮ ਜੀ ਦੇ ਭਗਤ ਆ, ਉਹਨਾਂ ਦਾ ਤਾਂ ਦਿਨ ਆ ਨਾ ਅੱਜ। ਫਿਰ ਕੱਲ੍ਹ ਤਾਂ ਸੀਗਾ ਹੀ ਸੀਗਾ, ਅੱਜ ਵੀ ਦਿਨ ਆ, ਅੱਜ ਵੀ ਉਹਨਾਂ ਨੇ ਦੀਏ ਲਾਏ ਆ। ਬਹੁਤ ਵਧੀਆ ਲੱਗ ਰਿਹਾ। ਕਿੰਨੀ ਅੱਛੀ ਵਾਈਬ ਸੀ ਕੱਲ੍ਹ ਨਾ। ਇਸ ਵਾਰੀ ਆਪਾਂ ਦੋ ਵਾਰੀ ਦੀਵਾਲੀ ਮਨਾ ਲਈ। ਠੰਡ ਇੰਨੀ ਜ਼ਿਆਦਾ ਹੋਈ ਪਈ ਆ, ਕਹਿੰਦੇ ਛੁੱਟੀਆਂ ਹੋ ਜਾਣੀਆਂ ਫਿਰ ਤੋਂ, ਪਤਾ ਨਹੀਂ ਹੋਣਗੀਆਂ ਜਾਂ ਨਹੀਂ, ਵੇਟ ਕਰਦੇ ਆ। ਹੁਣ ਤਾਂ 2 ਦਿਨ ਤਾਂ ਰਹਿ ਗਏ, ਕੱਲ੍ਹ ਨੂੰ ਹੈਗਾ ਵੈਡਨਸਡੇ ਤੇ ਫਿਰ ਹੈਗਾ ਥਰਸਡੇ।
ਆਪਣੀ ਗੱਲ ਵਿੱਚੇ ਰਹਿ ਗਈ ਸੀ। ਮੈਂ ਕਹਿ ਰਹੀ ਸੀਗਾ ਕਿ 2 ਦਿਨ ਹੀ ਜਾਣਾ ਹੋਰ ਸਕੂਲ, ਵੈਡਨਸਡੇ ਤੇ ਥਰਸਡੇ, ਤੇ ਫਿਰ 26 ਜਨਵਰੀ ਦੀ ਛੁੱਟੀ ਆ ਜਾਊਗੀ, 27 27 ਦੀ ਹੋ ਹੀ ਜਾਂਦੀ ਹੈ, 28 ਦਾ ਸੰਡੇ, ਫਿਰ 3 ਦਿਨ ਛੁੱਟੀਆਂ। ਚਲੋ ਜੀ, ਦਾਲ ਆਪਣੀ ਬਣ ਗਈ, ਤੜਕਾ ਆਪਣਾ ਲੱਗ ਗਿਆ, ਤਵਾ ਆਪਣਾ ਗਰਮ ਹੋ ਗਿਆ, ਪਾਣੀ ਵੀ ਗਰਮ ਹੋ ਗਿਆ ਬਾਟਲ 'ਚ ਪਾਉਣ ਵਾਸਤੇ। ਹੁਣ ਲਾਉਂਦੇ ਆ ਫੁਲਕੇ। ਜਨਾਬ ਜੀ ਹੋਰੀ ਗਏ ਆ ਤਾਂ ਆਉਂਦੇ ਆ ਤਾਂ ਫਿਰ। Yes ma'am. ਕਮਲੀ।
ਮੰਮਾ, ਪਲੀਜ਼ ਗੇਟ ਬੰਦ ਕਰ ਦੋ, ਠੰਡ ਲੱਗੀ ਜਾਂਦੀ ਹੈ।
ਅੱਛਾ ਜੀ, ਦੇਖੋ ਰਜਾਈ 'ਚ ਬੈਠੀ ਆ ਫਿਰ ਵੀ ਠੰਡ ਲੱਗੀ ਜਾਂਦੀ ਹੈ। ਹੁਣ ਬੈਠੀ ਆ ਵਿਚਾਰੀ ਤੜਕੇ ਦੀ ਜਦੋਂ ਦੀ ਉੱਠੀ। ਅੱਜ ਕਿੰਨੇ ਵਜੇ ਉੱਠ ਕੇ ਸੀ ਉਹਨੂੰ? 7:30। ਉਦੋਂ ਦੀ ਰਜਾਈ 'ਚੋਂ ਨਿਕਲੀ ਹੋਈ ਆ ਤੇ ਦੁਬਾਰਾ 7 ਵਜੇ, 7 ਵਜੇ ਰਜਾਈ 'ਚ ਬੈਠੀ ਆ ਵਿਚਾਰੀ। ਮੁਸ਼ਕਿਲ ਤੋਂ ਹੈ। ਕਹਿੰਦੀ ਮੈਂ ਥੋੜਾ ਜਿਹਾ ਟੀਵੀ ਦੇਖ ਲਾਂ, ਫਿਰ ਮੈਂ ਰੋਟੀ ਖਾਊਂਗਾ। ਅੱਜ ਤਾਂ ਖਾਊਗੀ, ਅੱਜ ਤਾਂ ਗੁੰਨੂ ਦੀ ਫੇਵਰੇਟ ਦਾਲ ਬਣੀ ਹੈ ਨਾ।
ਬਲੈਕ।
ਦਾਲ ਤਾਂ ਦਾਲ ਹੀ ਹੁੰਦੀ ਹੈ, ਬਲੈਕ ਹੋਵੇ ਚਾਹੇ ਚਿੱਟੀ ਹੋਵੇ ਚਾਹੇ ਕਾਲੀ ਹੋਵੇ ਚਾਹੇ ਲਾਲ ਹੋਵੇ, ਦਾਲ is dal.
But ਉਹਦੇ ਵਿੱਚ ਨਿੰਬੂ ਪਾਣਾ ਹੈ।
ਉਹ ਗਰਮੀ ਚ ਪਾਉਂਦੇ ਆ ਨਿੰਬੂ, ਠੰਡ ਚ ਕੌਣ ਪਾਉਂਦਾ? ਦੇਖਿਆ, ਇੱਕ ਡਰਾਮੇਬਾਜ਼, ਇੱਕ ਕਮਲੀ ਵੀ ਹੈ ਇਹ। ਸਾਡੇ ਘਰੇ ਆ ਇੱਕ ਕਮਲੀ।
ਉਹ ਡਰਾਮੇਬਾਜ਼।
ਦੇਖੋ ਖੁਸ਼ ਹੁੰਦੀ ਆ ਆਪਦੀ ਬੇਇੱਜ਼ਤੀ ਕਰ ਤੇ ਟੀਵੀ ਦੇਖ ਰਹੀ ਹੈ।
ਨਹੀਂ।
ਟੀਵੀ 'ਚ ਕੀ ਦੇਖ ਰਹੀ ਹੈ ਦੇਖ ਲਓ। ਫੈਸ਼ਨ ਦੇ ਦੌਰ, ਫੈਸ਼ਨ ਫੈਸ਼ਨ ਕਰਨਾ ਬਸ, ਹੈ ਨਾ। ਚਲੋ ਜੀ, ਬਸ ਗੱਲਾਂ ਬਹੁਤ ਹੋ ਗਈਆਂ, ਰੋਟੀਆਂ ਬਣਾਈਏ, ਫਿਰ ਮਿਲਦੇ ਆ ਤੁਹਾਨੂੰ। ਓਕੇ,
ਖਾ ਪੀ ਕੇ ਪੜਨ ਬੈਠੋ।
ਹਜੇ ਸਟੱਡੀ ਵੀ ਕਰਨੀ ਆ, ਬ੍ਰੇਕ ਟਾਈਮ ਆ।
ਓਕੇ।
ਲਓ ਜੀ, ਰੋਟੀ ਰੋਟੀ ਖਾ ਲਈ ਆਪਾਂ, ਡਿਨਰ ਕਰ ਲਿਆ। ਬੱਚਿਆਂ ਦਾ ਬਣ ਰਿਹਾ ਦੁੱਧ ਲੌਂਗ ਇਲਾਇਚੀਆਂ ਵਾਲਾ, ਤੇ ਬਸ ਫਿਰ ਆਪਾਂ ਭਾਂਡੇ ਧੋ ਕੇ ਵਿਹਲੇ, ਬੱਚੇ ਬਹਿ ਗਏ ਪੜਨ। ਪੜਨ ਬਹਿ ਗਏ, ਸਭੂ ਆਵਾਜ਼ਾਂ ਮਾਰੀ ਜਾਂਦਾ।
क्या हुआ?
ਪਾਪਾ, ਅੱਜ ਨਾ ਸਾਡਾ ਨਾ ਮੋਰਲ ਸਾਇੰਸ ਦਾ ਟੈਸਟ ਸੀਗਾ ਨਾ, ਸਾਨੂੰ ਪਤਾ ਸੀ ਨਾ, ਸਾਰੀ ਕਲਾਸ ਸ਼ੌਂਕ ਹੋ ਗਈ ਕਿ ਆ ਕੀ ਹੋ ਗਿਆ ਨਾ। ਅੱਜ ਪੀਰੀਅਡ ਸੀਗਾ, ਹਨਾ। ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਜੇ ਥੋੜਾ ਜਿਹਾ ਵੀ ਵਧੀਆ ਲੱਗਿਆ ਫਿਰ ਵੀ ਕਰ ਹੀ ਦਿਓ, ਸਾਨੂੰ ਸਪੋਰਟ ਤਾਂ ਮਿਲੇ ਨਾ। ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਤੇ ਕਲਿੱਕ ਕਰ ਲਿਓ। Bye bye, tata, see you.